ਮਹਾਰਾਗੁਰ ਆਮਦਾਸੀ ਕਿਰਪਾ ਸਤਕਾ ਗੁਰੂ ਸਾਹਿਬ ਦੇ ਪਹਿਲੇ ਪ੍ਰਕਾਸ਼ ਉਤਸਵ ਮੌਕੇ ਮਹਾਰਾ ਸੇਵਾ ਲੈ ਰਹੇ ਜੀ ਇਹ ਫਲਾਵਰ ਮਰੇ 35 ਤੋਂ 40 ਕਿਸਮ ਦੇ ਫਲਾਵਰਸ ਨੇ ਜਿਹੜੇ ਵਕ ਵਕ ਥਾਵਾਂ ਤੋਂ ਆਂਦੇ ਨੇ ਜੀ ਦੇਸੀ ਤੇ ਵਿਦੇਸੀ ਹਰ ਹਰ ਟਾਈਪ ਦਾ ਫਲਾਵਰ ਆਂਦਾ ਜੀ ਆਪ ਵੀ ਵੇਖੀ ਸਕਦੇ ਹੋ ਕਿ ਕਿੰਨੀ ਸੋਹਣੀ ਸਜਾਵਟ ਹੋਈ ਹੈ ਵੇਖ ਕੇ ਮਨ ਬੜਾ ਖੁਸ਼ ਹੁੰਦਾ ਜੀ 100 ਤੋਂ ਵੱਧ ਕਾਰੀਗਰ ਤੇ 200 ਤੋਂ ਵੱਧ ਪ੍ਰੇਮੀ ਸੇਵਾਦਾਰ ਸਾਡੇ ਨਾਲ ਜੁੜਿਆ ਜੀ ਇਹ ਦਾਸ ਪ੍ਰਭਲਿੰਦ ਸਿੰਘ ਜੀ ਤੇ ਮਹਾਰਾਜ ਗੁਰਾਮਦਾਸ ਜੀ ਕਿਰਪਾ ਸਦਕਾ ਗੁਰੂ ਸਾਹਿਬ ਦੇ ਪਹਿਲੇ ਪ੍ਰਕਾਸ਼ ਉਤਸਵ ਮੌਕੇ ਮਹਾਰਾਜ ਸੇਵਾ ਲੈ ਰਹੇ ਜੀ ਸਰਦਾਰ ਸਿਮਰਪਾਲ ਸਿੰਘ ਜੀ ਜਿਹੜੀ ਸੇਵਾ ਨਿਭਾ ਰਹੇ ਨੇ ਜੀ ਇਹ ਤੇ ਆਪ ਜੀ ਵੇਖ ਹੀ ਸਕਦੇ ਹੋ ਕਿ ਕਿੰਨੀ ਸੋਹਣੀ ਸਜਾਵਟ ਹੋਈ ਹੈ ਤੇ ਵੇਖ ਕੇ ਮਨ ਬੜਾ ਖੁਸ਼ ਹੁੰਦਾ ਜੀ ਕਿੰਨੇ ਤਰ੍ਹਾਂ ਦੇ ਫਲਾਵਰ ਲਗਾਏ ਗਏ ਨੇ ਇਹ ਫਲਾਵਰ ਮਰੇ 35 ਤੋਂ 40 ਕਿਸਮ ਦੇ ਫਲਾਵਰਸ ਨੇ ਜਿਹੜੇ ਵਕ ਵਕ ਥਾਵਾਂ ਤੋਂ ਆਂਦੇ ਨੇ ਜੀ ਦੇਸੀ ਤੇ ਵਿਦੇਸੀ ਹਰ ਹਰ ਟਾਈਪ ਦਾ ਫਲਾਵਰ ਆਂਦਾ ਜੀ ਤੇ ਇਹਦੇ ਵਾਸਤੇ 100 ਤੋਂ ਵੱਧ ਕਾਰੀਗਰ ਤੇ 200 ਤੋਂ ਵੱਧ ਪ੍ਰੇਮੀ ਸੇਵਾਦਾਰ ਸਾਡੇ ਨਾਲ ਜੁੜੇ ਆ ਜੀ ਅੱਜ ਜਿਹੜੀ ਫੁੱਲਾਂ ਦੀ ਸੇਵਾ ਸਚਕੰਡ ਸਿਟੀ ਹਰਮੰਦਰ ਸਾਹਿਬ ਅਦੇ ਸਾਰੇ ਕੰਪਲੈਕਸ ਕੰਪਲੈਕਸ ਵਿੱਚ ਜਿਹੜੀ ਕਾਲ ਤੱਕ ਸੇਵਾ ਵਿਖੇ ਵੀ ਸਾਰੀ ਕੀਤੀ ਜਾ ਰਹੀ ਹੈ ਇਹ ਤਨਤਨ ਸ੍ਰੀ ਗੁਰੂ ਗੰਗ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਵਾਸਤੇ ਕੀਤੀ ਜਾ ਰਹੀ ਹੈ ਜਿਹੜੇ ਕੱਲ ਛਵੀ ਤਰੀਕ ਹੈ ਤੇ ਉਸ ਸਬੰਧੀ ਦੇਸ਼ਾਂ ਤੋਂ ਵੀ ਵਿਦੇਸ਼ਾਂ ਤੋਂ ਵੀ ਫੁੱਲ ਮੰਗਵਾਏ ਗਏ ਹਨ ਤੇ ਤਕਰੀਬਨ 40 50 ਕਿਸਮ ਦੇ ਫੁੱਲ ਹਨ 35 40 ਟਨ 4-5 ਟਰੱਕਾਂ ਦੇ ਵਿੱਚ ਸੇਵਾ ਕਰਕੇ ਲਿਆਂਦੇਗੇ ਤੇ ਜਿੰਨੇ ਵਿੱਚੋਂ 3 ਟਰੱਕ ਤੇ 에어 ਕੰਡੀਸ਼ਨਡ ਹੈਗੇ ਸੰ ਤਾਂ ਕਿ ਫੁੱਲ ਕੋ ਮਲਾਨਾ ਜਾਣ ਉਹਨਾਂ ਦੀ ਫਰੈਸ਼ਨੈਸ ਜਿਹੜੀ ਹੈ ਕਿ ਉਹ ਕਾਇਮ ਰਹੇ ਇੱਥੇ ਆ ਕੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ 100 ਤੋਂ ਵੱਧ ਕਾਰੀਗਰ ਲੱਗਾ ਹੋਇਆ ਹੈ 200 ਤੋਂ ਵੱਧ ਸਰੀਰ ਲੱਗਾ ਹੋਇਆ ਹੈ ਨਾਲ ਜਿਹੜੀ ਸੇਵਾ ਦੇ ਵਿੱਚ ਕੋਈ ਹੈਲਪ ਕਰ ਰਹੇ ਨੇ ਤੇ ਗੁਰੂ ਗ੍ਰੰਥ ਸਾਹਿਬ ਕਿਰਪਾ ਕਰਨ ਸਮਰੱਥ ਪਾਤਸ਼ਾਹ ਨੇ ਸਿਰ ਤੇ ਹੱਥ ਰੱਖਣ ਸੇਵਾ ਲੈਂਦੇ ਰਹੇ ਅਤੇ ਅੱਜ ਰਾਤ ਤੱਕ ਗੁਰੂ ਦੀ ਕਿਰਪਾ ਨਾਲ ਇਹ ਸੰਪੂਰਨਤਾ ਹੋ ਜਾਏਗੀ ਜੀ ਬਾਈ